ਉਹ ਬਈ ਮੂਹਰ ਨੂੰ ਤਾਂ ਨਿਕਲਿਆ ਨਹੀਂ, ਮਗਰ ਨੂੰ ਵੀ ਨਹੀਂ ਨਿਕਲਦਾ, ਮੁਸ਼ਕਲ ਹੈ।
ਆ ਕੇ ਕੱਪੜੇ ਵੀ ਖੇਤ ਹੀ ਧੋਂਦੇ ਆਗੇ। ਲਓ ਵੀ ਮਿੱਤਰੋ, ਟਰਾਲੀ ਗਈ ਖੁੱਬ, ਕਿਸੇ ਲੋਟ ਨਹੀਂ ਨਿਕਲਦੀ। ਅੱਜ jcb ਸੱਦਣੀ ਪਈ ਹੁਣ। ਆ ਪਾਉਣੇ ਆ ਟੋਚਣ। ਲਓ ਬਈ, ਦੇਖੀ ਜਾਂਦੀ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਦਿਖਾਉਣੇ ਆ ਫਿਰ ਤੁਹਾਨੂੰ ਆ ਇੱਕ ਤਾਂ ਟਰਾਲੀ ਖੁੱਬੀ ਕਿਵੇਂ ਕੱਢੀ jcb ਨਾਲ। ਇੱਕ ਤੁਹਾਨੂੰ ਬੰਦਾ ਮਿਲਾਉਣੇ ਆ ਅੱਜ। ਆਹ ਬੰਦਾ ਦੇਖੋ ਕਿੰਨੇ ਟਾਈਮ ਬਾਅਦ ਆਇਆ ਅੱਜ। ਕਿੰਨੇ ਟਾਈਮ ਬਾਅਦ ਆਇਆ? ਸਾਢੇ ਤਿੰਨ ਮਹੀਨਿਆਂ ਬਾਅਦ ਆਏ ਗਿਆ। ਇਹ ਬੰਦਾ ਗਿਆ ਸੀ ਭਈਆਂ ਕੋਲੇ, ਉਧਰ ਗਿਆ ਬਾਈ ਸੀਜ਼ਨ ਲਾਉਣੇ ਮਸ਼ੀਨ ਤੇ। ਆਹ ਦੇਖ ਲਓ, ਭਈਆਂ ਵਰਗਾ ਹੀ ਸੁੱਕ ਕੇ ਆ ਗਿਆ ਜਮਾਲਾ। ਬੁਰਾ ਹਾਲ ਹੀ ਆ ਹਨਾ ਉਧਰ ਦਾ। ਖਾਣਾ ਪੀਣਾ ਜਮਾ ਨਹੀਂ ਵਧੀਆ, ਦੇਖ ਲਓ ਐ ਸੁੱਕ ਜਾਂਦਾ ਬੰਦਾ। ਕੱਲੇ ਚੌਲ ਖਾਣੇ ਪੈਂਦੇ ਆ ਬਈ, ਮਿਹਨਤਾਂ ਤਾਂ ਬਹੁਤ ਕਰਨੀਆਂ ਪੈਂਦੀਆਂ। ਦੇਖ ਲਓ ਸਰੀਰ ਅੱਧਾ ਹੀ ਰਹਿ ਜਾਂਦਾ। ਉਹ ਬੰਦਾ ਪਹਿਲੇ ਦਿਨ ਆਇਆ, ਪਹਿਲੀ ਵਾਰ ਮਸ਼ੀਨ ਚਲਾਉਣ ਲੱਗਿਆ, ਉਹ ਕਰਤੀ ਚੋਕ। ਘੱਟੋ ਘੱਟ ਪੱਚੀ ਦਿਨ ਹੋ ਗਏ ਮਸ਼ੀਨ ਚਲਾਉਂਦਿਆਂ ਨੂੰ ਲਗਾਤਾਰ, ਪਰ ਆ ਚੋਕ ਨਹੀਂ ਕਰੀ। ਆਹ ਦੇਖ, ਆਉਂਦੇ ਨਹੀਂ ਕਰਤਾ ਕੰਮ। ਹੁਣ ਇਹਨੂੰ ਐ ਨਹੀਂ ਲੱਭਦਾ, ਗੇਅਰ ਨਹੀਂ ਲੱਭਦਾ ਵੀ ਬੈਕ ਗੇਅਰ ਪਾ ਕੇ ਵੀ ਚੋਕ ਕਿਵੇਂ ਕੱਢਾਂ। ਚੱਲ ਕੱਢ ਹੁਣ ਚੋਕ। ਲੱਗ ਗਿਆ ਪਤਾ, ਕੱਢਤੀ ਕੱਢਤੀ।
ਦੇਖੋ ਚੋਬਰ ਨੇ ਖਬੋਲਿਆ, ਕਹਿੰਦੇ ਅੱਧੀ ਦੇ ਅੱਧੀ ਦੇ। ਜਰਕਾ ਦੇਖੋ, ਜਰਕਾ ਦੇਖੋ। ਆ ਇੱਧਰ ਚੱਲਦੀ ਆ ਮਸ਼ੀਨ। ਆ ਦੇ
ਅੰਦਰ ਵੀ ਕਰਤਾ ਕੰਮ।
ਆ ਦੇਖੋ ਬਾਈ, ਜਮਾ ਥੱਲੇ ਲਾਤਾ। ਆ ਦੇ ਆ ਡਰਾਈਵਰ ਆ ਭੈਣਾ, ਪਹਿਲਾਂ ਕਿਹੜਾ ਹੀ ਲਾਇਆ। ਕਿੱਥੋਂ ਆਇਆ ਤੂੰ? ਯੂਪੀ ਤੋਂ?
ਨਾ, ਛੱਤੀਸਗੜ੍ਹ।
ਹਾਂ, ਕਿੱਥੋਂ?
ਛੱਤੀਸਗੜ੍ਹ।
ਸ਼ਕਤੀ ਗੜੀ ਕਿੱਥੋਂ ਗੜੋਂ? ਆ ਦੇ ਆ ਕੇ ਭੈਣ ਨੇ ਆ ਲਾਤਾ ਜਮਾਂ ਥੱਲੇ। ਦੇਖੋ ਜਰਕਾ ਆ ਬੰਦਾ।
ਮੈਂ ਇਹਨੇ ਲਾਇਆ ਕਿ ਇਹਨੇ ਹੋਰ ਨਾ ਮੇਰਾ ਲਈ ਜਾਂਦੇ।
ਤੂੰ ਹੀ ਲਾਇਆ, ਹੁਣ ਤੂੰ ਬੈਠਾ ਉੱਤੇ।
ਆਈ ਕਹਿੰਦੇ ਹੁੰਦੇ ਆ।
ਉਹ ਬਈ ਮੂਹਰ ਨੂੰ ਤਾਂ ਨਿਕਲਿਆ ਨਹੀਂ, ਮਗਰ ਨੂੰ ਵੀ ਨਹੀਂ ਨਿਕਲਦਾ, ਮੁਸ਼ਕਲ ਹੈ, ਮੁਸ਼ਕਲ ਹੈ। ਨਾ ਓਏ ਨਿਕਲਿਆ ਨਹੀਂ। ਦੇਖੋ ਬਈ ਦੂਜੀ ਵਾਰੀ ਨਹੀਂ ਨਿਕਲਦਾ, ਮੁਸ਼ਕਲ ਹੈ।
ਭਾਣਾ ਫਸਿਆ ਹੀ ਵਾਲਾ ਕਸੂਤਾ। ਆਹ ਦੇਖੋ, ਮੂਹਰੇ ਪੈਂਦਾ ਨਹੀਂ ਟੋਚਨ, ਮੂਹਰੇ ਥਾਂ ਹੈ ਨਹੀਂਗਾ, ਮੂਹਰੇ ਥਾਂ ਹੈ ਨਹੀਂ। ਹੁਣ ਇੱਕ ਹੀ ਹੱਲ ਆ, ਉਹ ਖੜਾ ਝੋਟਾ, ਉਹਨੂੰ ਪਾਉਣਾ ਪਊ ਜੇਸੀਬੀ।
ਲਓ ਵੀ ਮਿੱਤਰੋ, ਟਰਾਲੀ ਗਈ ਖੁੱਬ, ਕਿਸੇ ਲੋਟ ਨਹੀਂ ਨਿਕਲਦੀ। ਅੱਜ ਜੇਸੀਬੀ ਸੱਦਣੀ ਪਈ ਹੁਣ। ਆ ਪਾਉਣੇ ਆ ਟੋਚਣ, ਪਾ ਟੋਚਣ ਕਰਾਂ।
ਓਏ ਆ ਤਾਂ ਹਿੱਲੀ ਤਾਂ ਜਾਂਦਾ। ਸਾਰੇ ਹਿੱਲੀ ਜਾਂਦੇ ਆ।
ਪਹਿਲਾਂ ਹੀ ਨਾ ਪਹਿਲਾਂ ਹੀ ਨਾ ਭੰਨਦੀ।
ਚੱਲ ਕਾਸ ਤਾਂ ਜਾ ਕੇ ਰੱਖ ਲਾਂਗੇ।
ਚੱਲ
ਪਾਸੇ ਦੇ ਟੁੱਟ ਗਿਆ ਕਈ ਵਾਰੀ ਨਾ, ਬੜਾ ਕਸੂਤਾ ਵੱਜੂਗਾ।
ਚੱਲ ਬਾਈ, ਦੇਖਦੇ ਆ ਕਰਾਂ ਟਰਾਲੀ ਨਿਕਲਦੀ ਆ ਕਿ ਨਹੀਂ। ਟਰੈਕਟਰ ਨਾਲ ਟੋਚਣ ਪਾਇਆ, ਉਹਦੇ ਨਾਲ ਤਾਂ ਨਿਕਲੀ ਨਹੀਂ। ਹੁਣ ਜੇਸੀਬੀ ਦੇਖਾਂਗੇ ਕੱਢਦੀ ਆ ਕਿ ਨਹੀਂ। ਚੱਲ, ਉਹ ਖਿੱਚੀ ਜਾਂਦਾ, ਉਹ ਹਜੇ ਉਧਰੋਂ ਉਹ ਨਹੀਂ ਕਰਦਾ। ਚੱਲ ਆਈ ਆ ਬਈ, ਜੇਸੀਬੀ ਕਹਿੰਦੇ ਆ ਇਹਨੂੰ। ਕਿਉਂ ਇਹਨੂੰ ਕਹਿੰਦੇ ਆ ਜੇਸੀਬੀ? ਉਹੀ ਮਾੜੇ ਜੇ ਨਾਲ ਹੀ ਕੱਢਤਾ ਨਾ, ਟਰੈਕਟਰਾਂ ਦੇ ਢਿੱਡ ਇਕੱਠੇ ਕਰਤੇ, ਉਹਨਾਂ ਨੇ ਕੁਝ ਵੀ ਨਹੀਂ ਕਰਿਆ। ਹੈਂ ਮੰਨਦਾ, ਜੇਸੀਬੀ ਐਵੇਂ ਨਹੀਂ ਕਹਿੰਦੇ ਇਹਨੂੰ।
ਮੰਨ ਗਏ, ਮੰਨ ਗਏ, ਮੰਨ ਗਏ ਓਏ, ਮੰਨ ਗਏ।
ਉਹ ਦੇ ਲਿਖਿਆ ਬਣਾ ਜੇਸੀਬੀ, ਕਿਸੇ ਗੱਲ ਨਹੀਂ ਲਿਖਿਆ ਉਹ ਤੇ। ਆ ਫੇਰ ਖਬੋਲਿਆ ਜਾ ਉਹ ਤੇਰੇ। ਮਨ ਲੱਗਦਾ ਫੇਰ ਕੰਮ ਕਰਤਾ, ਕੰਮ ਫੇਰ ਕਰਤਾ ਮੁੰਡਿਆ। ਉਹਨੇ ਤਾਂ ਆਪਦਾ ਕੰਮ ਕਰਕੇ ਉਹ ਤਾਂ ਆ ਗਈ। ਮੈਨੂੰ ਲੱਗਦਾ ਫੇਰ ਫਸਾ ਲਿਆ ਬਾਈ ਜੀ ਨੇ, ਕਰਤਾ ਕੰਮ। ਦੇਖਦੇ ਆ ਹੁਣ ਨਿਕਲੂ ਕਿ ਨਹੀਂ। ਉਹ ਟੋਚਣ ਵਾਲਾ ਵੀ ਤਿਆਰ ਹੀ ਆ, ਕਹਿੰਦਾ ਟੋਚਣ ਉਹਦੀ ਪਾ ਲੈਣਾ। ਦੇਖੀ ਜਾਂਦੀ ਆ। ਉਹ ਕਹਿੰਦਾ ਛੇਤੀ ਟੋਚਣ ਪਾਵਾਂ, ਇਹ ਕਹਿੰਦਾ ਛੇਤੀ ਮੈਂ ਕੱਲਾ ਕੱਢ ਕੇ ਦੇਖਾਂ। ਦੇਖੀ ਜਾਂਦੀ ਆ, ਹਜੇ ਟਰਾਲੀ 'ਚ ਮਿੱਟੀ ਹੈਗੀ ਐ। ਏ ਚੱਲ ਕਰਾਂ, ਆਏ ਤਾਂ ਮੁੰਡੇ ਭੈੜੇ ਆ। ਲੈ ਜੂ ਲੈ ਜੂ, ਲੈ ਗਿਆ। ਚੱਲ ਚੱਲ, ਖੜ ਗਿਆ ਕੰਮ, ਅੜ ਗਿਆ। ਚੱਲ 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 ਚੱਲ, ਪੱਟ ਲਈ ਟਰਾਲੀ, ਜਾਣ ਦੇ ਕਰ ਮਗਰ ਕਰਕੇ। ਚੱਲ ਗਾਹਾਂ ਫੇਰ ਖੜ ਗਈ। ਚੱਲ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ।
ਲੈ ਗਿਆ, ਕੱਢ ਲਈ ਟਰਾਲੀ। ਮਿੱਟੀ ਦੇਖੋ ਤੁਸੀਂ ਕਿਹੇ ਜੀ ਆ। ਆਹ ਟਰਾਲੀ ਇੱਥੋਂ ਕੱਢੀ, ਇੱਥੇ ਖੁੱਬ ਗਈ, ਇੱਥੋਂ ਕੱਢੀ, ਹੁਣ ਉਹ ਗਾਂਹ ਫੇਰ ਖੁੱਬ ਗਈ। ਇੱਥੋਂ ਕੱਢ ਕੇ ਲੈ ਗਿਆ, ਗਾਹਾਂ ਜਾ ਕੇ ਖੁੱਬ ਗਿਆ। ਤੇ ਉਧਰੋਂ ਆ ਮੁੰਡਾ ਅੱਜ ਹੰਭਿਆ ਹਾਰਿਆ ਆਇਆ। ਅੱਜ ਤਾਂ ਕਹਿੰਦਾ ਬੱਸ ਹੋਈ ਪਈ ਆ, ਟੂਈ ਦੁਖੀ ਜਾਂਦੀ ਆ, ਬੈਠੇ ਹੀ ਨਹੀਂ ਟਰੈਕਟਰ ਤੇ ਪਹਿਲਾਂ ਤਾਂ, ਹੁਣ ਬੈਠਾ। ਹੁਣ ਆਪ ਹੀ ਕਹਿੰਦਾ ਚੱਲ, ਕਹਿੰਦਾ ਮੈਂ ਇੱਕ ਅੱਧਾ ਗੇੜਾ ਲਾਈ ਆਵਾਂ। ਕਹਿੰਦਾ ਤੜਕੇ ਦਾ ਤਾਂ ਕਹੀ ਜਾਂਦਾ, ਕਹਿੰਦਾ ਮੇਰਾ ਬੁਰਾ ਹਾਲ ਆ, ਟੂਈ ਨਹੀਂ ਦੁਖਣੋਂ ਹਟਦੀ। ਆਹ ਬੰਦਾ ਉਹੀ ਗੇੜੇ ਦੇਈ ਜਾਂਦਾ, ਸੌਂਕ ਦੇ ਗੇੜੇ ਦਿੰਦਾ ਏ, ਕਦੇ ਉਧਰ ਨੂੰ ਲੈ ਜਾਂਦਾ, ਕਦੇ ਉਧਰ ਨੂੰ। ਤੇਲ ਆਹ ਪੈਪ ਬਦਲਦੇ ਸੀਗੇ, ਪੈਪ ਲੀਕ ਸੀਗੀ ਪਹਿਲਾਂ ਤਾਂ ਖੋਲ ਲਈ, ਜਦੋਂ ਦੁਬਾਰਾ ਕਸ- ਕਸਣ ਲੱਗਿਆ, ਬਣ ਗਿਆ ਪ੍ਰੈਸ਼ਰ। ਆ ਇੱਥੇ ਤੱਕ ਮਾਰਿਆ, ਇੱਥੇ ਬੰਦਾ ਬੈਠਾ ਸੀ, ਸਾਰਾ ਲਿਬੜ ਗਿਆ। ਦਿਖਾਉਣੇ ਆ ਤੁਹਾਨੂੰ ਬੰਦਾ ਵੀ।
ਖੜ ਜਾ ਭੈਣ ਪਾਈ
ਆਹ ਬੰਦਾ ਪਛਾਣੋ ਬਾਈ, ਟਰਾਲੀ ਦੀ ਪੈਪ ਬਦਲਦਾ ਸੀ।
ਪਾਈ ਪਾਈ ਅੱਖਾਂ ਤੇ ਪਾਣੀ ਪਾਈ,
ਆਹ ਦੇਖੋ ਪ੍ਰੈਸ਼ਰ ਮਾਰਿਆ।
ਅੱਖਾਂ ਦੇ ਪਾਣੀ ਦਾ ਪਾਲਾ ਭੈਣ, ਅੱਖਾਂ ਦੇ ਪਾ।
ਫੇਰ ਹੱਥ ਸਾਰਾ ਤੇਲ ਉੱਤੇ ਪੈ ਗਿਆ, ਸਿਰ ਤੇ, ਅੱਖਾਂ 'ਚ, ਟੀ-ਸ਼ਰਟ ਤੇ, ਲੋਅਰ ਤੇ।
ਸਾਬਣ ਕਿੱਥੇ ਓਏ?
ਆਹ ਦੇ
ਭੈਣਾ ਪਹਿਲਾਂ ਪੂਰਾ ਵਧੀਆ ਲਿਆ ਪਾਈਪ,
ਜੋ ਕਸਣ ਲੱਗਿਆ ਹੋ ਗਿਆ ਕੰਮ। ਹਜੇ ਤਾਂ ਵਾਹਵਾ ਤੇਲ ਨਹੀਂ ਸੀ ਗਰਮ ਹੋਇਆ ਵਾ।
ਨਵਾਂ ਤੇਲ ਸੀ ਨਾ,
ਨਵਾਂ ਤੇਲ ਕੀ, ਇਹ ਟਰੈਕਟਰ ਆਪਣਾ ਖੜਾ ਸੀ, ਚਲਾਇਆ ਨਹੀਂ ਸੀ।
ਚਲਾਇਆ ਨਹੀਂ ਸੀਗਾ। ਚੱਲ ਭੈਣ ਦੇ ਦਰਿਆ
ਝੱਗ ਜੀ ਬਣੀ ਜਾਂਦੀ ਆ ਇਹਦੀ।
ਓਏ ਨਾ ਹੀ ਲੈ
ਕੀ ਬਣ ਜਾ ਬਣ ਲੱਗ। ਉਹ ਖੜ ਜਾ, ਨਾ ਤਾਂ ਲੈਨੇ ਆ ਪਹਿਲਾਂ ਭੈਣ ਦੀ ਪਹਿਲਾਂ।
ਟੀ-ਸ਼ਰਟ ਲਾ ਲਾ ਉਹ ਪਹਿਲਾਂ ਤਾਂ।
ਟੀ ਸ਼ਰਟ ਲਾ ਲਾ, ਮੈਂ ਤਾਂ ਮਜ਼ਾਕ ਨਹੀਂ ਕਰਦਾ।
ਮੇਰਾ ਸਾਲਾ ਉਹ ਚੂੜੀ ਕਿਨੋਂ ਲੈ ਗਈ
ਕਿਉਂ ਗੱਗੂ?
ਇਹ ਕਿਹੜਾ ਨਹੀਂ ਕੁੜੇ ਤੇ ਡੋਗਲ ਲਾਈ ਸੀ ਨਾ।
ਉਹ ਉਹਦਾ ਪ੍ਰੈਸ਼ਰ ਹੀ ਬੜਾ ਬੜਾ ਵੱਜਾ, ਮੈਂ ਕਿਹਾ ਇਹਨੂੰ ਕੀ ਹੋ ਗਿਆ।
ਪੈਪ ਜੀ ਭੈਣ ਹੀ ਚਲਾ ਕੇ ਮਰ ਜਾਣੇ। ਖੜ ਜਾ ਓਏ, ਖੜ ਜਾ, ਪਹਿਲਾਂ ਲਾ ਲਈਏ।
ਨਮਾ ਦੇ, ਨਮਾ ਦੇ ਮੁੰਡੇ ਨੂੰ ਇਹਨੂੰ।
ਉਹ ਰੁਕਦਾ ਜਾ।
ਹਾਂ, ਲਾ ਦੇ ਕੱਪੜੇ ਕਰਾਂ, ਦਿਖਾ ਸਟੀਲ ਬਾਡੀ।
ਸਟੀਲ ਬੋਡੀ ਨੂੰ ਭੈਣ ਛੱਡਣਾ, ਉਦੋਂ ਵੀ ਮੇਰੇ ਕੱਪੜੇ ਸਾਰੇ ਖਰਾਬ ਕਰਤੇ ਸੀ ਭੈਣ ਦੇ ਨੇ। ਓਏ ਭੈਣਾ ਮੋਬਾਈਲ ਨਾ ਪਿਓ ਜੀ।
ਕਿੱਥੇ ਆ? ਕੱਢ ਫਿਰ ਉਹਨੂੰ।
ਆ ਦੇ
ਮੋਬਾਈਲ 'ਚ ਤਾਂ ਪਹਿਲਾਂ ਤੇਲ ਪੈ ਗਿਆ ਹੋਊਗਾ।
ਨਹੀਂ ਬਚ ਗਿਆ।
ਬਚ ਗਿਆ।
ਹੋਰ ਤਾਂ ਨਾ ਕੋਈ ਹੈਗਾ ਜਰਦ ਬੀੜੀ
ਉਹ ਭੈਣ ਦਾ
ਆ ਥੋੜਾ ਜਿਹਾ ਲੱਗਿਆ।
ਦੁਕਾਨ ਆਪਦੀ ਹੋਵੇ ਆਪਣੀ
ਲਓ ਬਈ, ਨਹਾਈ ਧੋਈ ਹੋ ਰਹੀ ਆ,
ਹੈ ਓਏ, ਦੁਕਾਨ ਆਪਦੀ ਹੋਵੇ।
ਨਾ ਹੀ ਕੋਈ ਹੋ ਰਹੀ ਹੈ।
ਨਹਾਈ ਧੋਈ ਹੋ ਰਹੀ ਆ। ਲਾ ਕਰਾਂ ਮਾਰ ਕੇ ਸਾਬਣ ਸੁਬਣਾ, ਬਟਨਾ ਵੀ ਮਲ ਦੇ ਦੇ,
ਵੜਨ ਦੇ ਚੱਕ ਓਏ ਰੇਤਾ।
ਰੇਤਾ ਚੱਕ ਲਿਓ।
ਬਰੇਤੀ ਮਲ ਦੇ ਪੂਰਾ,
ਹੈਲੋ, ਹਾਂ ਪਾਂਡੂ ਦਾ ਹੈਗਾ ਆਪਣੇ ਓਏ। ਠੀਕ ਆ।
ਪੋਚਾ ਮਲ ਦਿੰਦੇ ਆ ਹਨਾ। ਤੇ ਬੰਦੇ ਆ ਜਾਂਦੇ ਆ ਜੀ, ਆ ਕੇ ਮੁੜ ਕੇ ਨਹਾਉਂਦੇ ਆ ਖੇਤ, ਇੱਥੇ ਹੀ ਕੱਪੜੇ ਧੋਂਦੇ ਆ ਆਪਦੇ ਆ ਕੇ। ਆ ਦੇ
ਅੱਧਾ ਪਿੰਡ ਦਾ ਬਲੌਗਰ ਬਣ ਗਿਆ ਪਿਆ
ਆ ਕੇ ਕੱਪੜੇ ਵੀ ਖੇਤ ਹੀ ਧੋਂਦੇ ਆਗੇ, ਨਹਾਉਣਾ ਵੀ ਖੇਤ ਹੀ ਆ ਕੇ।
ਐ ਓਏ ਕੰਮੇ।
ਆ ਹੋ ਗਿਆ ਕੰਮ, ਟਰਾਲੀ ਹੋ ਗਈ ਟੇਢੀ।
ਇਧਰ ਭੂਤ ਆ ਗਿਆ ਓਏ।
ਇਧਰ।
ਭੂਤ ਆ ਗਈ, ਭੂਤ ਨੇ ਟਰਾਲੀ ਮੂੰਹ ਤੇ ਮਾਰੀ ਆ।
ਆ ਦੇ ਉਹੀ ਘੁੰਮੀ ਜਾਂਦਾ ਟਾਇਰ। ਉਧਰੋਂ ਲਵੀ ਨੂੰ ਭੂਤ ਦਿਖਣ ਲੱਗ ਗਈ।
ਰਾਤ ਨੂੰ ਭੂਤ ਆ ਗਿਆ, ਭੂਤ ਨੇ ਟਰਾਲੀ
ਕਹਿੰਦਾ ਇੱਥੇ ਆਖੇ ਖੜੇ ਸੀ ਅਸੀਂ, ਅਖੇ ਆਹ ਟਰੈਕਟਰ ਦੀਆਂ ਕਹਿੰਦਾ ਮਗਰਲੀਆਂ ਲਾਈਟਾਂ ਵੀ ਜਗਣ ਲੱਗ ਗਈਆਂ ਆਪ ਹੀ। ਹੈ ਲਵੀ, ਸੱਚ ਆ ਇਹ ਗੱਲ?
ਟਰਾਲੀ ਨੇ ਭੂਤ ਮੁੱਦਾ ਮਾਰਤੀ ਉਹ ਭੂਤ ਨੇ ਟਰਾਲੀ
ਕੋਈ ਨਹੀਂ, ਮਜ਼ਾਕ ਡਾ ਦੋ ਕੰਮੇ, ਦੱਸੀ ਮੈਂ ਛਾਚਾ ਕਿ ਨਹੀਂ?
ਸੱਚ ਸੱਚ ਕਿੱਥੇ ਸੀ ਭੂਤ ਓਏ?
ਬਸ ਕੋਈ ਭੈਣ ਦੀ ਲੰਨ ਨਾ ਲੱਗ ਜਾਂਦੀ
ਪਤਾ ਨਹੀਂ।
ਓਏ ਭੂਤ ਭੂਤ ਦਿਖਣ ਲੱਗ ਗਈ ਇਹਨਾਂ ਨੂੰ। ਆਹ ਦੇ ਟਰਾਲੀ ਹਿਲਦੀ,
ਓਏ ਉਹੀ ਨਾ ਮੁੱਦੀ ਮਾਰਦੀ ਓਏ।
ਆਹ ਦੇ ਹੋਇਆ ਪਿਆ ਕੰਮ,
ਓਏ ਉਹ ਉਹ ਰੀਲ ਜੀ ਬਣਾ।
ਆਹ ਹੋ ਗਿਆ ਕੰਮ, ਚੱਕੀ ਗਈ ਟਰਾਲੀ। ਆਹ ਦੇ ਹੋ ਗਿਆ ਜਮਾ ਕੰਮ। ਲਓ ਜੀ ਟਰਾਲੀ ਕੱਢ ਲਈ, ਆ ਗਏ ਕੋਠੇ ਕੋਲੇ। ਆਹ ਬੰਦਾ ਕਹਿੰਦਾ ਮੈਨੂੰ, ਕਹਿੰਦਾ ਸਪੈਸ਼ਲ ਬਲੌਗ ਚ ਲੈ ਕੇ ਆਓ। ਬੋਲ ਹੁਣ।
ਭੂਤ ਦੀ ਸਟੋਰੀ ਦੱਸਣੀ ਇਹਨੇ ਓਏ।
ਐ ਨਹੀਂ।
ਆਏ ਨਹੀਂ, ਹੋਰ ਕਿਵੇਂ?
ਓਏ ਹੈਗੀ ਸੀ ਯਾਰ।
ਕਿੱਥੇ ਸੀ ਭੂਤ?
ਕੀ ਉਹ ਹੋ ਉੱਥੇ ਹੈ, ਇਹਦੀਆਂ ਲਾਈਟਾਂ ਚੱਲ ਪਈਆਂ ਸੀ, ਉਹੀ ਖੜੇ ਦੀਆਂ ਆਪੀ।
ਹਾਂ, ਕੀ ਹੋ ਗਿਆ? ਪਹਿਲਾਂ ਗੱਲ ਤਾਂ ਦੱਸ ਕੀ ਹੋਇਆ। ਅੱਛਾ, ਤੂੰ ਡਰ ਗਿਆ ਵੀ ਭੂਤ ਆ ਗਈ।
ਮੈਂ ਤਾਂ ਡਰਿਆ ਨਹੀਂ, ਕੰਮਾਂ ਡਰਿਆ ਹੋਇਆ ਤੇ ਕੰਮੇ ਹੈਗੇ ਆ ਨਾ ਓਏ ਕੰਮੇ
ਲਓ ਵੀ ਮਿੱਤਰੋ, ਤੁਹਾਨੂੰ ਇੱਕ ਬੰਦੇ ਦੀ ਸਟੋਰੀ ਸੁਣਾਉਣੇ ਆ। ਉਹਨੂੰ ਅੱਜ ਭੂਤ ਟੱਕਰੀ ਆ, ਉਹਦੀ ਸਟੋਰੀ ਸੁਣਾਉਂਦੇ ਆ। ਕੀ ਹੋ ਗਿਆ ਬਈ?
ਹੈ।
ਹੈ?
ਉਹ ਤਾਂ ਬੜਾ ਹੋ ਗਿਆ ਪੁੱਛਦਾ, ਇੱਕ ਬੰਦਾ ਹੋ ਪਿਆ ਦੇਖ ਮੁੱਦਾ ਹੋਇਆ,
ਹਾਂ
ਭੂਤ ਨੇ ਛੱਟ ਲਿਆ ਓਏ।
ਠੀਕ ਆ, ਉਹ ਇਹਦੇ ਤੇ ਸੀਗਾ।
ਹਾਂ, ਆ ਟਰੈਕਟਰ ਤੇ?
ਹਾਂ, ਉਹ ਜਾ ਇੱਧਰ ਆ ਗਿਆ, ਪਾਸੇ ਨੂੰ ਖੜਾਇਆ ਆ ਤੇ ਜਮਾ ਲਾਈਟਾਂ ਬੰਦ ਰਹੀਆਂ, ਸੁੱਚਾਂ ਸਾਰੀਆਂ ਕੱਟੀਆਂ ਹੋਈਆਂ, ਸਾਨੂੰ ਦਿਸਿਆ ਨਹੀਂ।
ਹਾਂ ਹਾਂ,
ਇਹਨੂੰ ਮੈਂ ਟਰੈਕਟਰ ਕਿੱਥੇ ਨੇ ਖੂੰਜੇ ਨਹੀਂ ਹੱਥ ਕਰਦਾ, ਕਹਿੰਦਾ ਉੱਥੇ ਆ।
ਅੱਛਾ, ਹਾਂ
ਮੈਂ ਦੂਜੇ ਦੀਆਂ ਲਾਈਟਾਂ ਮਾਰੀਆਂ, ਦਿਸਿਆ ਨਹੀਂ। ਇਹਨੂੰ ਮੈਂ ਭੈਣ ਹੈ ਕਿੱਥੇ ਤਾਂ ਦੱਸ ਦੇ, ਇਹਦੀਆਂ ਮਗਰ ਦੀਆਂ ਲਾਈਟਾਂ ਚੱਲ ਪਈਆਂ।
ਹਾਂ, ਟਰੈਕਟਰ ਦਾ ਆਪ ਹੀ ਕੋਈ ਕੋਲੇ ਹੈ ਨਹੀਂ ਸੀ।
ਹਾਂ ਹਾਂ, ਮੈਂ ਤਾਂ ਇੱਧਰ ਡੱਕ ਲਿਆ, ਮੈਂ ਭੈਣ ਦਾ ਕੀ ਪਤਾ ਹੁੰਦਾ ਕੀ ਆ, ਇਹ ਰਾਤ ਨੂੰ ਕੋਈ ਆ ਕੇ ਬਹਿ ਜੇ।
ਹਾਂ, ਸਹੀ ਗੱਲ ਆ, ਭੂਤ ਹੋ ਸਕਦੀ ਆ।
ਜਾ ਕੇ ਦੇਖਿਆ ਕੋਈ ਨਹੀਂ ਸੀਗਾ ਕੋਲੇ।
ਹੁਣ ਟਿੱਬੀਆਂ 'ਚ ਰਹਿੰਦੀ ਆ ਭੂਤ ਬਈ।
ਉਹ ਸਿੱਟ ਲਿਆ ਇੱਕ ਦਾ ਭੂਤ ਨੇ ਉਹਦੇ ਲੰਬਾ ਪਿਆ
ਹੈ ਜਾ ਕੇ ਦੇਖਿਆ ਕੋਈ ਨਹੀਂ ਦਿਖਿਆ।
ਆ ਪਾਇਆ ਮੂੰਹ ਘਰੇ ਭੂਤ ਨੇ, ਆਹ ਇਕੱਠਾ ਜਿਹਾ ਕਰਤਾ ਤਾਂ ਉਧਰ ਉਹ ਵੀ ਉਲਝਿਆ ਜੇ ਖੜਾ।
ਸਿੱਟ ਲਿਆ ਭੂਤ ਨੇ। ਓਏ ਕਿਉਂ ਆ ਗਈ ਇਹਦੀ ਤਾਂ ਓਏ।
ਆਹ ਦੇ ਇਹਦੇ ਚ ਆਉਂਦੀ ਆ, ਇਹਦੇ ਚ ਆਉਂਦੀ ਆ ਭੂਤ।
ਕਹੀਂ ਚੱਲੂ ਡੁੱਬਾ ਨਹੀਂ।
ਮੈਂ ਲਾਵਾ।
ਭੂਤ ਭੂਤ ਬੋਲਦੀ ਆ ਇਹਦੇ ਚ।
ਚਲੋ ਓਏ, ਐਨ ਭੂਤਾਂ ਟਾਈਮ ਹੋ ਗਿਆ।
ਚਲੋ ਵੀ ਮਿੱਤਰੋ, ਚੱਲਦੇ ਆਂ ਘਰੇ, ਮਿਲਦੇ ਆਂ ਕਿਸੇ ਹੋਰ ਵੀਡੀਓ ਚ। ਬਾਏ ਬਾਏ।
ਓ ਕੰਮੇ ਉਰੇ ਆ ਓਏ, ਉਰੇ ਤਾਂ Hello.
ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। Bye bye.